Students, next video civics PSTET। ਜਿਹੜਾ ਹੈਗਾ ਨਾ ਛੂਤ ਛਾਤ ਦਾ ਖਾਤਮਾ ਨਾਲ ਸੰਬੰਧਿਤ ਅਨੁਛੇਦ 17, ਠੀਕ ਹੈ, ਅਨੁਛੇਦ ਹੈ। ਅੱਗੇ ਹੈਗਾ ਜਿਹੜੀ ਹੈਗੀ ਨਾ ਇਹ ਕਿਸ ਸਾਲ ਮੌਲਿਕ ਕਰਤੱਵ ਜਿਹੜੇ ਆ, ਇੱਕ ਨਵਾਂ ਕਰਤੱਵ ਜਿਹੜਾ ਆ ਉਹਦੇ ਵਿੱਚ ਕਿਹੜਾ 6 ਤੋਂ 14 ਸਾਲ ਦੇ ਬੱਚਿਆਂ ਜਿਹੜੇ ਆ ਬੱਚਿਆਂ ਨੂੰ ਨਾ ਮੁਫਤ ਅਤੇ ਲਾਜ਼ਮੀ ਸਿੱਖਿਆ ਜਿਹੜੀ ਆ ਮਾਪਿਆਂ ਲਈ ਕਰ ਦਿੱਤੀ ਸੀਗੀ, ਸ਼ਾਮਲ ਕੀਤਾ ਗਿਆ। ਕਿਹੜੀ 16 ਤੋਂ 14 ਸਾਲ ਦੇ ਬੱਚਿਆਂ ਨੂੰ ਜਿਹੜੇ ਮੁਫਤ ਸਿੱਖਿਆ ਕਰ ਦਿੱਤੀ ਸੀਗੀ, ਇਹ ਸ਼ਾਮਲ ਕੀਤਾ ਗਿਆ ਆ। ਇੱਕ ਨਵਾਂ ਕਰਤੱਵ ਆ, ਇੱਕ ਕਰਤੱਵ ਸ਼ਾਮਲ ਕੀਤਾ। ਇਹ ਕੁਐਸਚਨ ਪੂਰਾ ਆਉਣਾ ਹੀ ਆਉਣਾ ਆ ਇਹ, ਠੀਕ ਹੈ। ਇੱਕ ਉਹਨਾਂ ਨੇ ਪੁੱਛਣਾ ਕਿ ਨਵਾਂ ਕਰਤੱਵ ਕਿਹੜਾ ਸ਼ਾਮਲ ਕਰ ਦਿੱਤਾ ਵਿੱਚ, ਮੌਲਿਕ ਕਰਤੱਵ, ਠੀਕ ਹੈ। ਇਹਨੂੰ ਮੌਲਿਕ ਕਰਤੱਵ ਦਾ ਨਾਂ ਦਿੱਤਾ। ਕਿਸ ਸਾਲ ਮੌਲਿਕ ਕਰਤੱਵ? ਸਵਰਨ ਸਿੰਘ ਕਮੇਟੀ, ਸਵਰਨ ਸਿੰਘ ਕਮੇਟੀ ਲਈ, ਕਮੇਟੀ ਜਿਹੜੀ ਸੀਗੀ ਲਈ ਇਹ ਕਰਤੱਵ ਕੀਤਾ, ਠੀਕ ਹੈ, ਲਈ ਸੀ ਇਹ ਕਰਤੱਵ ਸਰਵਨ ਸਿੰਘ ਕਮੇਟੀ ਜਿਹੜੀ ਸੀਗੀ। ਇਹ ਹੈਗਾ 12 ਤੋਂ 35, ਇੰਨਾ ਹੀ ਆ ਵੈਸੇ। ਕਰਤੱਵ ਇਹ ਨਵਾਂ ਸ਼ਾਮਲ ਕੀਤਾ 16 ਤੋਂ 14 ਸਾਲ ਦੇ ਬੱਚਿਆਂ ਨੂੰ ਮੁਫਤ ਤੇ ਲਾਜ਼ਮੀ ਸਿੱਖਿਆ ਤੇ ਮਾਪਿਆਂ ਲਈ ਸ਼ਾਮਲ ਕੀਤਾ ਗਿਆ। ਇੱਦਾਂ ਹੀ ਆ, ਥੋੜ੍ਹਾ ਡਿਟੇਲ 'ਚ ਤੁਸੀਂ ਨਾ ਉਹ ਤੋਂ ਦੇਖ ਲਿਓ ਗੂਗਲ 'ਤੇ ਸਰਚ ਮਾਰ ਕੇ ਨਵਾਂ ਕਰਤੱਵ ਕਿਹੜਾ ਸ਼ਾਮਲ ਕੀਤਾ, ਠੀਕ ਹੈ। 2002 ਅੱਗੇ ਕੀਤਾ ਗਿਆ, 2002 ਤੋਂ 86ਵੀਂ ਸੋਧ ਹੋਈ ਸੀਗੀ, ਠੀਕ ਹੈ, 2002 ਵਿੱਚ, ਪਰ ਮਾਪਿਆਂ ਦੀ ਡਿਊਟੀ ਸੀਗੀ ਇਹ, ਠੀਕ ਹੈ। ਅਤੇ ਹੁਣ ਇਹ ਹੈ ਨਾ ਕਰਤੱਵ ਸ਼ਾਮਲ ਕਰਤਾ। ਅੱਗੇ ਹੈਗਾ ਰਾਜ ਨੀਤੀ ਦੇ ਨਿਰਦੇਸ਼ਕ ਸਿਧਾਂਤ DPSP, ਠੀਕ ਹੈ, 4 ਪਾਰਟ 36 ਤੋਂ 51 ਤੱਕ ਵਾ, ਠੀਕ ਹੈ। ਇਹ ਨੀਤੀ ਰਾਜਨੀਤੀ ਨਿਰਦੇਸ਼ਕ ਸਿਧਾਂਤ ਜਿਹੜੇ ਆ। ਅੱਗੇ ਹੈ ਉਦਾਰਵਾਦ, ਗਾਂਧੀਵਾਦ ਅਤੇ ਸਮਾਜਵਾਦੀ ਸਿਧਾਂਤ ਜਿਹੜੇ ਆ, ਤਿੰਨਾਂ 'ਤੇ ਜ਼ੋਰ ਦਿੱਤਾ ਗਿਆ ਹੈ, ਠੀਕ ਹੈ। ਅੱਗੇ ਹੈ ਇਹਨਾਂ ਨੂੰ ਕਾਨੂੰਨੀ ਤੌਰ 'ਤੇ ਲਾਗੂ ਨਹੀਂ ਕਰਵਾਇਆ ਜਾ ਸਕਦਾ, ਠੀਕ ਹੈ। ਉਹਦਾ ਜ਼ੋਰ ਦਿੱਤਾ ਗਿਆ ਇਹਨਾਂ ਨੂੰ, ਪਰ ਕਾਨੂੰਨੀ ਤੌਰ 'ਤੇ ਲਾਗੂ ਨਹੀਂ ਕਰਵਾਇਆ ਜਾ ਸਕਦਾ। ਅੱਗੇ ਹੈ ਪਾਂਡੀਚੇਰੀ ਅਤੇ ਦਿੱਲੀ ਨੂੰ, ਦਿੱਲੀ 1992 ਜਿਹੜਾ ਸੀਗੀ ਨੂੰ ਰਾਸ਼ਟਰਪਤੀ ਚੋਣ ਪ੍ਰਕਿਰਿਆ ਵਿੱਚ ਹਿੱਸਾ ਲੈਣ ਦਾ ਕਹਿੰਦੇ ਆ ਅਧਿਕਾਰ 47ਵੀਂ ਸੋਧ 1992 ਜਿਹੜੀ ਆ ਦੁਆਰਾ ਦਿੱਤਾ ਗਿਆ, ਠੀਕ ਹੈ। ਪਾਂਡੀਚੇਰੀ ਅਤੇ ਦਿੱਲੀ ਨੂੰ ਰਾਸ਼ਟਰਪਤੀ ਚੋਣ ਪ੍ਰਕਿਰਿਆ 'ਚ ਭਾਗ ਲੈਣ, ਹਿੱਸਾ ਲੈਣ ਦਾ ਇਹ ਨਵੀਂ ਸੋਧ ਕਰਕੇ ਨਾ 70ਵੀਂ ਸੋਧ 1992 'ਚ ਜਿਹੜੀ ਹੋਈ ਸੀ ਦਿੱਤਾ ਗਿਆ ਸੀ ਅਧਿਕਾਰ, ਠੀਕ ਹੈ। 2026 ਤੱਕ ਦੇ ਇਲੈਕਸ਼ਨ ਜਿਹੜੇ ਆ 1971 ਦੀ ਫੈਡਰਲ ਪਤਾ ਨਹੀਂ ਮੈਂ ਕੀ ਲਿਖਿਆ ਆ, ਦੇ ਆਧਾਰ 'ਤੇ, ਮੈਨੂੰ ਇਹ ਨਹੀਂ ਪਤਾ, ਇਹ ਰਹਿਣ ਦਿਓ। ਰਾਸ਼ਟਰਪਤੀ ਕੋਲ ਤਿੰਨ ਵੀਟੋ ਪਾਵਰ ਹੁੰਦੀਆਂ, ਪਤਾ ਹੀ ਹੋਣਾ ਤੁਹਾਨੂੰ, ਹੈ ਨਾ। ਇਹ ਕਿਹੜੀ ਹੁੰਦੀ? ਪਾਕਟ ਪਾਵਰ ਤੇ ਦਾ ਇਸਤੇਮਾਲ ਗਿਆਨੀ ਜੈਲ ਸਿੰਘ ਨੇ ਕੀਤਾ ਸੀਗਾ, ਠੀਕ ਹੈ। ਤਿੰਨ ਪਾਵਰ ਹੁੰਦੀਆਂ, ਉਹ ਤੋਂ ਇੱਕ ਜਿਹੜੀ ਪਾਕਟ ਪਾਵਰ ਆ, ਉਹਨਾਂ ਦੇ ਵਿੱਚ ਇਹਦਾ ਇਸਤੇਮਾਲ ਗਿਆਨੀ ਜੈਲ ਸਿੰਘ ਨੇ ਕੀਤਾ ਸੀਗਾ 1981 ਦੇ ਵਿੱਚ ਪੋਸਟਰ ਬਿੱਲ 'ਤੇ, ਠੀਕ ਹੈ। ਨੈਕਸਟ ਹੈ ਅੱਗੇ, ਉਪ ਰਾਸ਼ਟਰਪਤੀ ਚੋਣ ਲੜਨ ਲਈ ਕਿੰਨੇ ਪ੍ਰਸਤਾਵਿਕ ਅਤੇ ਅਨੁਮੋਦਨ ਚਾਹੀਦੇ ਹਨ? ਕਿੰਨੇ ਚਾਹੀਦੇ ਹਨ? 20 20 20, ਮਤਲਬ 20 ਹੋ ਗਏ ਪ੍ਰਪੋਜ਼ਲ ਤੇ 20 ਹੋ ਗਏ ਸਪੋਰਟਰ, ਠੀਕ ਹੈ। ਅੱਗੇ ਰਾਸ਼ਟਰਪਤੀ ਨੂੰ 50-50 ਚਾਹੀਦੇ ਆ, ਠੀਕ ਹੈ। ਅੱਗੇ ਹੈ ਨੈਕਸਟ, MLA ਤੇ MP ਲਈ 1-1% ਜਿਹੜਾ ਹੁੰਦਾ ਹੈ ਨਾ, ਉਹ ਚਾਹੀਦੀ ਰੇਸ਼ੋ। ਰਾਸ਼ਟਰਪਤੀ ਜਿਹੜਾ RBI ਚੋਂ 15,000 ਦਾ ਜਮ੍ਹਾਂ ਕਰਵਾਏਗਾ ਜਦੋਂ ਉਹ ਇਲੈਕਸ਼ਨ ਜਿਹੜਾ ਆ ਲੜੇਗਾ। ਅਗਰ 1/6 ਵੱਧ ਨਹੀਂ ਲੈਂਦਾ, ਵੋਟਾਂ ਨਹੀਂ ਲੈਂਦਾ, ਤਾਂ ਪੈਸਾ ਜਿਹੜਾ ਜ਼ਬਤ ਹੋ ਜਾਏਗਾ, ਠੀਕ ਹੈ। ਲੱਗ ਗਈ ਸਮਝ? ਜੇ ਰਾਸ਼ਟਰਪਤੀ RBI ਚੋਂ 15,000 ਦਾ ਜਮ੍ਹਾਂ ਕਰਾਏਗਾ ਜਦੋਂ ਉਹ ਇਲੈਕਸ਼ਨ ਲੜੇਗਾ, ਅਗਰ 1/6 ਵੋਟਾਂ ਨਹੀਂ ਲੈਂਦਾ ਤਾਂ ਪੈਸਾ ਜ਼ਬਤ ਹੋ ਜਾਂਦਾ ਉਹਦਾ, ਠੀਕ ਹੈ। ਜਦੋਂ ਆਮ ਇੱਧਰ ਵੋਟਾਂ ਪੈਂਦੀਆਂ ਆ ਆਪਣੀਆਂ ਲੋਕ ਸਭਾ ਤੇ ਰਾਜ ਸਭਾ ਦੀਆਂ, ਉਹਨਾਂ ਦੇ ਵੀ ਤੇ ਕੁਛ ਹੁੰਦਾ ਆ ਨਾ ਵੀ ਇੰਨੇ ਪੈਸੇ, ਨਹੀਂ ਤਾਂ ਵੋਟਾਂ ਲੈਣਗੇ ਤੇ ਨਹੀਂ ਤਾਂ ਫਿਰ ਉਹਨਾਂ ਦੇ ਜ਼ਬਤ ਹੋ ਜਾਂਦੇ ਪੈਸੇ, ਹੈ ਨਾ। ਰਾਸ਼ਟਰਪਤੀ ਦੀ ਚੋਣ ਵਿੱਚ ਲੋਕ ਸਭਾ, ਰਾਜ ਸਭਾ ਦੇ ਚੁਣੇ ਹੋਏ ਮੈਂਬਰ, UT ਦੇ, ਦਿੱਲੀ ਦੇ, ਪਾਂਡੂਚੇਰੀ ਦੇ ਇਲੈਕਟਡ ਮੈਂਬਰਸ ਤੇ ਸਟੇਟ ਦੀ ਲੈਜਿਸਲੇਟਿਵ ਜਿਹੜੀ ਅਸੈਂਬਲੀ ਦੇ ਮੈਂਬਰ ਹਿੱਸਾ ਲੈਂਦੇ ਆ। ਜੇ ਨਹੀਂ ਲੈਂਦੇ ਤਾਂ ਨੋਮੀਨੇਟਡ ਮੈਂਬਰਸ ਜਿਹੜੇ ਆ ਪਾਰਟੀਸਪੇਟ ਨਹੀਂ ਕਰਦੇ, ਠੀਕ ਹੈ। ਓਕੇ, ਨੈਕਸਟ, ਸਾਡੇ ਦੇਸ਼ ਦਾ ਅਸਲ ਕਾਰਜਪਾਲਕ ਜਿਹੜਾ ਆ ਨਰਿੰਦਰ ਮੋਦੀ ਹੈਗਾ ਆ, ਠੀਕ ਹੈ, PM ਜਿਹੜਾ ਸਾਡਾ ਹੈ ਨਾ। ਅਸਲ ਵਿੱਚ ਕਹਿੰਦੇ ਰਾਸ਼ਟਰਪਤੀ ਨਾਮ ਮਾਤਰ ਦਾ ਮੁਖੀ ਹੁੰਦਾ, ਇਹ ਤਾਂ ਤੁਹਾਨੂੰ ਪਤਾ ਹੀ ਹੋਣਾ ਹੈ ਨਾ। ਅੱਗੇ ਜਿਹੜਾ ਹੈਗਾ ਸਾਡਾ ਦੇਸ਼ ਦਾ PM ਆ, ਉਹ ਦੋ ਤਰ੍ਹਾਂ ਦੀ ਓਥ ਚੱਕਦਾ, ਸਹੁੰ ਚੁੱਕਦਾ ਆ। ਇੱਕ ਚੱਕਦਾ ਹੈ ਆਫਿਸ ਦੀ ਸੀਕਰੇਟ, ਆਫਿਸ ਦੀ ਜੋ ਵੀ ਗੱਲਬਾਤ ਸੀਕਰੇਟ ਰੱਖਣ ਦੀ ਸਹੁੰ ਚੁੱਕਦਾ ਆ, ਪਾਲਿਸੀ, ਠੀਕ ਹੈ। ਅਤੇ ਦੂਸਰੀ ਕਿਹੜੀ ਓਥ ਚੱਕਦਾ ਆ?
ਦੂਜੀ ਨਹੀਂ ਇੱਥੇ ਮੈਂ ਲਿਖੀ ਹੋਈ, ਇੱਕ ਹੀ ਲਿਖੀ ਆ, ਦੂਜੀ ਹੈਗੀ ਆ ਸਰਵਉੱਚ ਅਦਾਲਤ ਦੇ ਜੱਜਾਂ ਦੀ ਗਿਣਤੀ ਨੂੰ ਵਧਾਉਣ ਦੀ ਪਾਵਰ ਸੰਸਦ ਕੋਲ ਹੁੰਦੀ ਹੈ। ਸੁਤੰਤਰ ਨਿਆਂਪਾਲਿਕਾ ਜਿਹੜੀ ਹੈਗੀ ਆ ਦਾ ਕਨਸੈਪਟ USA ਤੋਂ, ਤੁਹਾਨੂੰ ਪਹਿਲਾਂ ਵੀ ਕਰਾਤਾ ਨਾ, USA ਤੋਂ ਲਿਆ। ਅੱਗੇ ਹੈਗਾ CAGC, ਇਹ ਤੁਹਾਡੇ ਰਹਿਣ ਦਿਓ, ਇਹਨਾਂ ਨੂੰ ਤੁਹਾਡੇ ਕੰਮ ਹੋਣਗੀਆਂ ਵੀ, ਬਟ ਰਹਿਣ ਦਿਓ। ਅੱਗੇ ਹੈਗਾ ਰਾਜਪਾਲ ਦੀ ਗੈਰਹਾਜ਼ਰੀ ਵਿੱਚ ਉੱਚ ਅਦਾਲਤ ਦਾ ਜੱਜ ਜਿਹੜਾ ਆ ਕਾਨੂੰਨ ਸੰਭਾਲਦਾ ਆ, ਠੀਕ ਹੈ, ਜਦੋਂ ਰਾਜਪਾਲ ਗੈਰ ਹਾਜ਼ਰ ਹੁੰਦਾ ਆ। ਅਤੇ ਇੰਪੀਚ ਨਹੀਂ ਕੀਤਾ ਜਾਂਦਾ ਰਾਸ਼ਟਰਪਤੀ ਇੱਛਾ ਤੱਕ, ਠੀਕ ਹੈ, ਇੰਪੀਚ ਨਹੀਂ ਕੀਤਾ ਜਾ ਸਕਦਾ, ਪਰ ਉੱਦਾਂ ਜਿਹੜਾ ਆ ਉਹ ਰਾਜਪਾਲ ਸੰਭਾਲਦਾ ਉਹਦੀ ਗੈਰਹਾਜ਼ਰੀ ਵਿੱਚ ਰਾਸ਼ਟਰਪਤੀ ਦੀ ਇੱਛਾ ਤੱਕ, ਠੀਕ ਹੈ। ਅੱਗੇ ਨੈਕਸਟ ਹੈਗਾ ਆ 42ਵੀਂ ਜਿਹੜੀ ਸੰਵਿਧਾਨਿਕ ਸੋਧ ਦੁਆਰਾ ਨਾ ਪੰਜ ਵਿਸ਼ੇ ਹਟਾ ਦਿੱਤੇ ਗਏ, ਉਹਨਾਂ ਨੂੰ ਕਹਿੰਦੇ ਸਮਵਰਤੀ ਸੂਚੀ ਚੋਂ ਸ਼ਾਮਲ ਕਰ ਦਿੱਤਾ ਗਿਆ। ਜਿਹੜੀ 42ਵੀਂ ਸੋਧ ਆ 'ਚ ਪੰਜ ਵਿਸ਼ੇ ਹਟਾ ਦਿੱਤੇ ਗਏ ਅਤੇ ਉਹਨੂੰ ਸਮਵਰਤੀ ਸੂਚੀ ਵਿੱਚ ਸ਼ਾਮਲ ਕਰ ਦਿੱਤਾ ਗਿਆ ਹੈ, ਠੀਕ ਹੈ। ਨੈਕਸਟ ਹੈਗਾ ਆ ਭਾਰਤ ਦੇ ਚੋਣ ਕਮਿਸ਼ਨਰ ਦਾ ਕਾਰਜਕਾਲ ਜਿਹੜਾ ਹੁੰਦਾ ਆ ਉਹ 6 ਸਾਲ ਹੁੰਦਾ ਆ, ਠੀਕ ਹੈ, ਅਤੇ 65 ਸਾਲ ਉਮਰ ਹੁੰਦੀ ਆ। ਜਿਹੜਾ ਸੁਕੁਮਾਰ ਸੇਨ ਸੀਗਾ, ਠੀਕ ਹੈ, ਫਸਟ ਸੀਗਾ। ਅੱਗੇ ਹੈਗਾ ਅਨੁਛੇਦ 345 ਤਹਿਤ ਰਾਜਾਂ ਨੂੰ ਆਪਣੀ ਰਾਜ ਭਾਸ਼ਾ ਚੁਣਨ ਦਾ ਅਧਿਕਾਰ ਜਿਹੜਾ ਦਿੱਤਾ ਗਿਆ ਹੈ, ਠੀਕ ਹੈ। ਨੈਕਸਟ ਹੈ ਭਾਰਤ ਤੋਂ ਪਾਕਿਸਤਾਨ ਨੂੰ ਚਲੇ ਗਏ ਦੀ ਨਾਗਰਿਕਤਾ ਜਿਹੜੀ ਆ ਅਨੁਛੇਦ 7 ਦੇ ਤਹਿਤ, ਠੀਕ ਹੈ, ਆਉਂਦੀ ਆ, 7 ਦੇ ਤਹਿਤ ਆਉਂਦੀ ਆ। ਜਿੱਦਾਂ ਨਾ ਪਾਕਿਸਤਾਨ ਤੋਂ ਭਾਰਤ ਆਏ ਜਿਹੜੇ ਆ ਅਨੁਛੇਦ 6 ਦੇ ਵਿੱਚ ਆਉਂਦੇ ਆ, ਜਿਹੜੇ ਭਾਰਤ ਤੋਂ ਪਾਕ ਚਲੇ ਗਏ ਉਹਨੂੰ ਅਨੁਛੇਦ 7 ਦੇ ਵਿੱਚ ਆਉਂਦੇ ਆ। ਅੱਗੇ ਗ੍ਰੀਕਾਂ ਨੇ ਪੰਜਾਬ ਨੂੰ ਪੈਟੋਪਟਾਮੀਆ ਦਾ ਨਾਂ ਦਿੱਤਾ ਸੀਗਾ, ਠੀਕ ਹੈ, ਪੰਜ ਦਰਿਆਵਾਂ ਦੀ ਧਰਤੀ। ਇਹ ਵੀ ਕੁਐਸਚਨ ਆਉਂਦਾ ਹੁੰਦਾ ਕਿ ਗ੍ਰੀਕਾਂ ਨੇ ਪੰਜਾਬ ਤੋਂ ਪਹਿਲਾਂ ਅਟੈਕ ਕਹਿੰਦੇ ਦਾਰਾ ਇਰਾਕ ਨੇ ਕੀਤਾ ਸੀਗਾ। ਪਹਿਲਾ ਅਟੈਕ ਜਿਹੜਾ ਦਾਰਾ ਇਰਾਕ ਨੇ ਕੀਤਾ ਸੀਗਾ। ਗ੍ਰੀਕਾਂ ਦੁਆਰਾ ਦੂਜਾ ਹਮਲਾ ਸਿਕੰਦਰ ਦੇ ਸਮੇਂ ਹੋਇਆ ਸੀਗਾ ਅਤੇ ਰਮਾਇਣ, ਮਹਾਭਾਰਤ ਅਤੇ ਪੁਰਾਣਾਂ ਦੇ ਸਮੇਂ ਪੰਜਾਬ ਨੂੰ ਪੰਚਨਦ ਦਾ ਨਾਮ ਦਿੱਤਾ ਗਿਆ ਸੀਗਾ।
ਸਿੱਖ ਸਾਮਰਾਜ ਦੇ ਸਮੇਂ ਇਸ ਦਾ ਨਾਂ ਪੰਜਾਬ ਸੂਬਾ ਰੱਖਿਆ ਗਿਆ, ਠੀਕ ਹੈ। ਵੈਦਿਕ ਸਮੇਂ ਪੰਜਾਬ ਦਾ ਨਾਂ ਸਪਤ ਸਿੰਧੂ ਸੀਗਾ ਤੇ ਇੰਡੀਆ ਦਾ ਸਭ ਤੋਂ ਪੁਰਾਣਾ ਨਾਮ ਆਰਿਆਵਰਤ ਸੀਗਾ। ਪੰਜਾਬ ਸਿੰਧ ਬੇਸਨ ਦੇ ਵਿੱਚ, ਇਹ ਮੈਂ ਥੋੜ੍ਹੇ ਜਿਹੇ ਕੁਐਸਚਨ ਆ ਇੰਪੋਰਟੈਂਟ ਆ, ਇਹ ਸਿਵਿਕਸ ਵਿੱਚ ਨਹੀਂ ਆਉਂਦੇ ਪਰ ਮੈਂ ਕਰਾ ਦਿੰਨੀ, ਠੀਕ ਹੈ। ਲਾਹੌਰ ਸ਼ਹਿਰ ਰਾਵੀ ਦਰਿਆ ਦੇ ਕਿਨਾਰੇ ਤੇ ਹੈ ਤੇ ਸਾਹੀਵਾਲ ਵੀ ਰਾਵੀ ਦਰਿਆ ਦੇ ਕਿਨਾਰੇ ਤੇ ਹੈ। ਫਾਦਰ ਆਫ ਆ ਰਹਿਣ ਦੋ, ਪਤਾ ਨਹੀਂ ਕੀ ਲਿਖਿਆ ਆ। ਇੰਡਸ ਵੈਲੀ ਦੀ ਖੁਦਾਈ ਦੇ ਸਮੇਂ ਜਿਹੜਾ ਆ ਸ਼ੁਰੂ ਲਾਰਡ ਕਰਜ਼ਨ ਨੇ ਕੀਤੀ ਸੀ, ਸ਼ੁਰੂ ਕਰਵਾਈ ਸੀ, ਠੀਕ ਹੈ। ਨਨਕਾਣਾ ਸਾਹਿਬ ਦਾ ਸਾਕਾ 1921 ਚ ਹੋਇਆ ਸੀ, 20 ਫਰਵਰੀ। ਤੇ ਕਿਉਂਕਿ ਗੁਰਦੁਆਰੇ ਜਿਹੜੇ ਮਹੰਤਾਂ ਦੇ ਕੋਲ ਸਨ, ਉਹਨਾਂ ਤੋਂ ਗੁਰਦੁਆਰਿਆਂ ਦਾ ਕਬਜ਼ਾ ਜਿਹੜਾ ਆ ਛੁਡਾਇਆ ਜਾ ਰਿਹਾ ਸੀ। ਨਨਕਾਣਾ ਸਾਹਿਬ ਦਾ ਗੁਰਦੁਆਰਾ 1921 ਨੂੰ ਫਿਰ ਜਿਹੜਾ ਘਰੇ ਛੱਡਿਆ ਸੀਗਾ, ਠੀਕ ਆ। ਮਹੰਤ ਸ਼੍ਰੀ ਨਰੈਣ ਦਾਸ ਛੁਡਾਇਆ ਸੀਗਾ ਇਹ 'ਚੋਂ। ਜੈਤੋ ਦਾ ਮੋਰਚਾ 19 ਜੁਲਾਈ 1923 ਨੂੰ ਹੋਇਆ ਸੀ। ਚਲੋ ਇੰਨੇ ਕੁ ਕਰ ਲਓ।